ਕਸਾਨ ਵੀਰੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਅੱਜ ਆਪਾਂ ਪਹੁੰਚੇ ਹੋਇਆ ਪਿੰਡ ਖੜਕ ਸਿੰਘ ਵਾਲਾ ਇੱਥੇ ਬਾਈ ਨੇ ਗੰਡੋਇਆਂ ਦਾ ਕੰਮ ਕਰੇ ਗਡੋਆ ਖਾਦ ਤਿਆਰ ਕਰਦਾ ਤੇ ਇਹ ਆਪਣਾ ਭਰਾ ਤੇ ਇਹਦੀ ਆਪਾਂ ਸਪੋਰਟ ਕਰਨੀ ਅੱਜ ਅੱਜ ਆਪਾਂ ਇੱਥੇ ਪਹੁੰਚੇ ਹੋਇਆ ਇਹਨਾਂ ਕੋਲ ਆ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਗੰਡੋਏ ਰੱਖੇ ਹੋਏ ਐ ਤੇ ਜਦੋਂ ਆਪਾਂ ਗਡੋਆ ਰੱਖਦੇ ਆ ਤਾਂ ਨਾਲ ਹੀ ਆਪਾਂ ਨੂੰ ਜਿਹੜੀ ਖਾਦ ਹੁੰਦੀ ਹੈ ਤਿਆਰ ਕਰਕੇ ਉਹਦੀ ਵੇਚਣ ਵਾਸਤੇ ਮਾਰਕੀਟ ਵੀ ਚਾਹੀਦੀ ਹੈ ਮਾਰਕੀਟ ਕਰਨ ਵਾਸਤੇ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਆਂ ਵੀ ਆਪਾਂ ਸਾਰੇ ਜਾਣੇ ਆਪੋ ਆਪਣੇ ਜਿਹੜੇ ਕਿਸਾਨ ਪਰ ਆਏ ਉਹਨਾਂ ਦੀ ਸਪੋਰਟ ਕਰੀਏ ਤਾਂ ਕਿ ਉਹਨਾਂ ਨੇ ਜਿਹੜਾ ਆਪਣਾ ਸਪਟਟ ਤਿਆਰ ਕਰਿਆ ਜਾਂ ਸਮਾਨ ਤਿਆਰ ਕਰਿਆ ਜਿਵੇਂ ਬਾਈ ਨੇ ਗੰਡੋਆ ਖਾ ਤਿਆਰ ਕਰੀ ਹੈ ਤੇ ਆਪਾਂ ਬਾਈ ਤੋਂ ਖਰੀਦੀ ਸਿੱਧੀ ਤੇ ਜੇਕਰ ਆਪਾਂ ਬਵਾਰੀਆਂ ਤੋਂ ਲੈਣੇ ਆ ਉਹਨਾਂ ਅੱਜ ਕਈ ਵਾਰ ਠੱਗੀ ਠੋਰੀ ਵੀ ਆ ਜਾਂਦੀ ਹੈ ਪਰ ਅੱਜ ਆਪਾਂ ਇੱਥੇ ਪਹੁੰਚੇ ਹੋਏ ਆਂ ਨਾਲ ਹੀ ਤੁਹਾਨੂੰ ਦਿਖਾ ਰਹੇ ਆਂ ਵੀ ਬਾਈ ਨੇ ਗੰਡੋਏ ਵੀ ਰੱਖੇ ਹੋਏ ਆ ਤੇ ਇਹ ਗੰਡੋਆਂ ਦੀ ਵੀ ਤੁਹਾਨੂੰ ਨਾਲ ਹੀ ਵੀਡੀਓ ਬਣਾ ਕੇ ਦਿਖਾਵਾਂਗੇ ਤੇ ਬੈੱਡ ਵੀ ਬਹੁਤ ਸਾਰੇ ਤਿਆਰ ਕੀਤੇ ਹੋਏ ਆ ਪਰਾਲੀ ਦੇ ਨਾਲ ਇਹਨਾਂ ਨੇ ਉੱਪਰੋਂ ਢਕੇ ਹੋਏ ਆ ਤੇ ਬਹੁਤ ਸਾਰਾ ਵਧੀਆ ਵਾਤਾਵਰਣ ਇਹਨਾਂ ਨੇ ਬਣਾਇਆ ਹੋਇਆ ਤੇ ਦਰਖਤਾਂ ਦੇ ਵਿਚਾਲੇ ਇਹ ਚੀਜ਼ ਬਣਾਈ ਹੋਈ ਹੈ ਜਿਹੜੇ ਬੈੱਡ ਬਣਾਏ ਹੋਏ ਆ ਤੇ ਜਿੱਥੇ ਇਹਨਾਂ ਨੇ ਗੰਡੋਏ ਰੱਖੇ ਹੋਏ ਆ ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ ਇਹਨਾਂ ਨੇ ਕਦੋਂ-ਕਦੋਂ ਗੰਡੋਏ ਰੱਖੇ ਹੋਏ ਆ ਠੀਕ ਆ ਬਾਈ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਤੁਸੀਂ ਜਿਹੜਾ ਇੱਥੇ ਆਪਣੇ ਗੰਡੋਏ ਦਾ ਕੰਮ ਸ਼ੁਰੂ ਕਰਿਆ ਪਿੰਡ ਖੜਕ ਸਿੰਘਾਲਾ ਦੇ ਵਿੱਚ ਹਾਂਜੀ ਤੇ ਕਦੋਂ ਦਾ ਕੰਮ ਸ਼ੁਰੂ ਕਰਿਆ ਇਹ ਕੰਮ ਸ਼ੁਰੂ ਕੀਤਾ ਨੂੰ ਸਾਨੂੰ ਲਗਭਗ 1 ਸਾਲ ਹੋ ਠੀਕ ਹੈ ਅੱਜ ਸਾਡੇ ਕੋਲ 30 ਬੈਟ ਨੇ 30 ਬੈਟ ਨੇ ਮਤਲਬ ਹਾਂਜੀ ਤੇ ਉਦੋਂ ਫਿਰ ਤੁਸੀਂ ਕੰਨੇ ਕੰਡੋਏ ਪਾਇ ਸੀ ਮਤਲਬ ਇੰਨਾ ਬੈਟਾਂ ਦੇ ਵਿੱਚ ਉਦੋਂ ਬਾਈ ਅਸੀਂ ਇੱਕ ਬੈਟ ਤੇ 45 ਕਿਲੋ ਗੜਵਾ ਪਾਇਆ ਸੀਗਾ ਠੀਕ ਹੈ ਤੇ ਦੋ ਬੈਟਾਂ ਦੇ 90 ਕਿਲੋ 90 ਕਿਲੋ ਪਾਇਏ ਸੀ ਤੇ ਜਿਹੜੇ ਇਹਨਾਂ ਨੂੰ ਮਤਲਬ ਖਾਦ ਪਾਉਣੇ ਹੋ ਇਹ ਕਾਦੀ ਕਿਹੜੀ ਖਾਦ ਪਾਉਣੇ ਹੋ ਜਦੋਂ ਤੁਸੀਂ ਇਹ ਖਾਦ ਤਿਆਰ ਕਰਦੇ ਕੋਣ ਹੋ ਇਹਨੂੰ ਵੀ ਮੱਝਾਂ ਦਾ ਜਾਂ ਗਾਵਾਂ ਦਾ ਗੋਹਾ ਪੈਂਦਾ ਉਦੋਂ ਅਸੀਂ ਗਊਸ਼ਾਲਾ ਚ ਲੈ ਗਏ ਸੀ ਹੁਣ ਅਸੀਂ ਪਿੰਡ ਚ ਚੱਕਦੇ ਹਾਂ ਹੁਣ ਇਹ ਪਿੰਡਾਂ ਦੇ ਵਿੱਚ ਚੱਕ ਲੈਣੇ ਜਿਹੜੇ ਜਿਹੜੇ ਬੰਦੇ ਪਸ਼ੂ ਰੱਖਦੇ ਨੇ ਯਾ ਮਨੋ ਅਸੀਂ ਆਪ ਵੀ ਪਸ਼ੂ ਰੱਖਦੇ ਆ ਉਹਨਾਂ ਦਾ ਗੋਹਾ ਸੀ ਵੱਖਰਾ ਰੱਖ ਲੈਨੇ ਆ ਵਿੱਚ ਰੇਤਾ ਨਾਲ ਲੈ ਠੀਕ ਹੈ ਤੇ ਬਸ ਰੇਤੇ ਦੀ ਹੁੰਦੀ ਹੈ ਮੈਨਾਸ ਵਸਿਆ ਤੇ ਉਹ ਅਸੀਂ ਉਹਨਾਂ ਦਾ ਥਾਂ ਮਤ ਚਾਹਦੇ ਆ ਗੋਹਾ ਜਿਨ੍ਹਾਂ ਦੇ ਘਰੇ ਜਗਾ ਪੱਕੀ ਆ ਤੇ ਬਾਕੀ ਜੇ ਮੈਂ ਹੁਣ ਤੁਸੀਂ ਇਹ ਗੰਡੋਏਆਂ ਦਾ ਬੈੱਡ ਤਿਆਰ ਕਰੇ ਹੋਇਆ ਤੇ ਉੱਪਰ ਪ੍ਰਾਲੀ ਪਾਈ ਹੋਈ ਆ ਇਹ ਪ੍ਰਾਲੀ ਪਾਉਣੀ ਜ਼ਰੂਰੀ ਹੈ ਹਾਂ ਵੀ ਪ੍ਰਾਲੀ ਪਾਉਣੀ ਜ਼ਰੂਰੀ ਆ ਇਹਦੇ ਨਾਲ ਇੱਕ ਤੇ ਅੰਦਰ ਨਹੀਂ ਰਹਾ ਰਹਿੰਦਾ ਤੇ ਨਾਲੇ ਬੈੱਡ ਠੰਡਾ ਰਹਿੰਦਾ ਜੇ ਮੰਨ ਲਓ ਪਾਣੀ ਲੱਗੇ ਉੱਤੇ ਜਿੱਦਾਂ ਫਸਲ ਦੇ ਵਿੱਚ ਮਲਚਿੰਗ ਹੁੰਦੀ ਆ ਉਦਾਂ ਇਹਦੇ ਵਿੱਚੋਂ ਨਮੀ ਨਹੀਂ ਘਟ ਠੀਕ ਹੈ ਹਾਂ ਤੇ ਇਹਨਾਂ ਨੂੰ ਜੇ ਮੈਂ ਹੁਣ ਗੜਵਾਇਆ ਨੂੰ ਉੱਪਰ ਪਾਣੀ ਦਿਕ ਨਹੀਂ ਕਿ ਲੋੜ ਪੈਂਦੀ ਐ ਇਹਨਾਂ ਨੂੰ ਵੀ ਲਗਭਗ ਸਵੇਰੇ ਸ਼ਾਮ ਲਾਉਣਾ ਹੀ ਪੈਂਦਾ ਜੇ ਜਿਆਦਾ ਗਰਮੀ ਆ ਤੇ ਠੰਡੇ ਦੇ ਵਿੱਚ ਸੜ ਜਾਂਦਾ اچھا ਇਹ ਨਮੀ ਦੇਖਣੀ ਪੈਂਦੀ ਐ ਵੀ ਨਮੀ ਕਿੰਨੀ ਕਾ ਠੀਕ ਹੈ ਉਹ ਸਾਮ ਨਾਲ ਪਾਣੀ ਰੱਖਣਾ ਪੈਂਦਾ ਤੇ ਇਹ ਜੇ ਮੈਂ ਹੁਣ ਤੁਸੀਂ ਬੈੱਡ ਤਿਆਰ ਕੀਤੇ ਹੋਇਆ ਤੇ ਇਹ ਤੁਸੀਂ ਖਾਲ ਸੇਲ ਵੀ ਕਰਦੇ ਹੋ ਘਾਹ ਦੇ ਵਾਸਤੇ ਕਰ ਰਹੇ ਹੋ ਨਹੀਂ ਵੀ ਅਸੀਂ ਆਪ ਹੀ ਵਰਤਦੇ ਆਂ ਤੇ ਸੇਲ ਵੀ ਕਰਦੇ ਆਂ ਏ ਦੱਸੋ ਵੀ ਜਿਹੜੇ ਹੁਣ ਕਿਸਾਨ ਭਰਾਵਾਂ ਨੇ ਸੋਤੋਂ ਖਾਦ ਲੈ ਕੇ ਜਾਣੀ ਐ ਵੀ ਤੁਸੀਂ ਕੀ ਰੇਟ ਵੇਚਦੇ ਹੋ ਤੇ ਕਿਸ ਤਰ੍ਹਾਂ ਦਾ ਪ੍ਰੋਸੈਸ ਹੈਗਾ ਤੁਹਾਡਾ ਠੀਕ ਐ ਅਸੀਂ ਭਾਈ ਜੇ ਬਿਨਾ ਚਾਰੀ ਚੱਕਣੀ ਕਿਸੇ ਕਿਸਾਨ ਵੀ ਨੇ ਸਿੱਧੀ ਖੇਤ ਚੀ ਪਾਉਣੀ ਹੈ ਨਾ ਉਹ ਤਾਂ ਅਸੀਂ 6 ਰੁਪਏ ਕਿਲੋ ਠੀਕ ਐ ਤੇ ਜੇ ਮੰਨ ਲਓ ਚਾਰੀ ਹੋਈ ਲੈਣੀ ਆ ਹੂੰ ਵਧੀਆ ਪੈਕ ਕੀਤੀ ਉਹ 8 ਰੁਪਏ ਕਿਲੋ 8 ਰੁਪਏ ਕਿਲੋ ਹਾਂ ਤੇ ਜੇ ਕੋਈ ਕਿਸਾਨ ਵੀਰ 100 ਗੱਟੇ ਤੋਂ ਪਲੱਸ ਸਾਡੇ ਤੋਂ ਮੰਗਾਉਂਦਾ ਠੀਕ ਐ ਤਾਂ ਲਗਭਗ 20 ਕਿਲੋਮੀਟਰ ਦੇ ਏਰੀਆ ਦੇ ਵਿੱਚ ਅਸੀਂ ਉਹਦੇ ਖੇਤ ਤੱਕ ਮੁਫਤ ਪਹੁੰਚ ਵੀ ਕਰ ਦਾਂਗੇ ਠੀਕ ਐ ਹੂੰ ਸਾਹੋਂ ਘੱਟ ਤੋਂ ਪਲੱਸ 1 ਕਿਲੋ ਮਕਾਵਾ ਠੀਕ ਹੈ ਹਾਂ ਤੇ ਇਹ ਪੈਕਿੰਗ ਫਿਰ ਤੁਸੀਂ ਕਿੰਨੀ ਕਰਦੇ ਹੋ ਜੀ ਪੈਕਿੰਗ ਬਈ ਇਕੱਠਾ ਲਗਭਗ 50 ਕਿਲੋ ਦਾ ਹੁੰਦਾ ਠੀਕ ਹੈ 50 ਕਿਲੋ ਦਾ ਜਾਂ 45 ਕਿਲੋ ਦਾ ਅੱਛਾ ਤੇ 20 ਕਿਲੋ ਦੀ ਪੈਕਿੰਗ ਵੀ ਹੈਗੀ ਛੋਟੀ ਤੇ ਉਦੋਂ ਛੋਟੀਆਂ ਵੀ ਪੈਕਿੰਗਾਂ ਕਰਦੇ ਹੋ ਤਾਂ ਘੱਟ ਤੋਂ ਘੱਟ 20 ਕਿਲੋ ਦੀ ਨਹੀਂ 5 ਕਿਲੋ ਵਾਲੀ ਹੈਗੀ 10 ਕਿਲੋ ਵਾਲੀ ਹੈਗੀ ਕਿਲੋ ਵਾਲੀ ਵੀ ਹੈਗੀ ਆ ਠੀਕ ਹੈ ਜੋ ਜਿੰਨੀ ਕੋਈ ਖਾਦ ਚਾਹੁੰਦਾ ਹੈ ਤੁਸੀਂ ਓਨੀ ਉਹਨਾਂ ਨੂੰ ਪਾ ਕੇ ਦੇ ਦਿਓ ਹਾਂਜੀ ਸਾਨੂੰ ਇਹ ਦੱਸੋ ਵੀ ਜਿਹੜੀ ਤੁਸੀਂ ਗੋਡਵਾ ਖਾਦ ਤਿਆਰ ਕਰਦੇ ਹੋ ਇੱਕ ਤਾਂ ਆਪਾਂ ਇਹ ਵੀ ਕਿੰਨੀ ਕੁ ਡੋਜ਼ ਪਾਉਣੀ ਹੈ 1 ਏਕੜ ਦੇ ਵਿੱਚ ਤੇ ਨਾਲ ਹੀ ਆਪਾਂ ਨੂੰ ਇਹ ਵੀ ਦੱਸੋ ਵੀ ਜਿਹਨਾਂ ਨੇ ਉਹ ਘਰੇਲੂ ਗੀਚੀ ਦੇ ਵਿੱਚ ਵੀ ਇਹ ਖਾਦ ਪਾਉਣੀ ਹੈ ਵੀ ਆਪਾਂ ਨੂੰ ਕੀ ਫਾਇਦੇ ਨੇ ਇੱਕ ਏਕੜ ਦੇ ਵਿੱਚ ਜੀ ਘੱਟੋ-ਘੱਟ ਇਹ 10 ਕਿਲੋ ਪਾਈਏ ਆਪਾਂ ਫੇਰ ਹੀ ਨਤੀਜਾ ਦਿੰਦੀ ਹੈ ਅੱਛਾ ਉਸ ਤੋਂ ਵੱਧ ਵੀ ਪਾ ਸਕਦੇ ਜਿੰਨੀ ਵੱਧ ਪਾਵਾਂਗੇ ਠੀਕ ਹੈ ਉਹਨਾਂ ਵੱਧ ਨਤੀਜਾ ਨਿਕਲਦਾ ਠੀਕ ਹੈ ਤੇ ਇਹਦੇ ਫਾਇਦੇ ਇਹ ਨੇ ਕਿ ਇੱਕ ਤੇ ਆਪਣੀ ਧਰਤੀ ਜਿਹੜੀ ਜ਼ਹਿਰ ਮੁਕਤ ਹੁੰਦੀ ਆ ਠੀਕ ਹੈ ਆਪਾਂ ਜਿਹੜਾ ਖਾਣ ਵਾਲਾ ਭੋਜਨ ਆ ਉਹ ਹੋ ਸਾਫ਼ ਸੁੱਧਾ ਤੇ ਜਹਿਰ ਮੁਕਤ ਹੁੰਦਾ ਨਾ ਜਿਹੜੇ ਆਪਣੇ ਘਰੇ ਬਿਮਾਰੀਆਂ ਜਿਹੜੀਆਂ ਆ ਚੁੱਕੀਆਂ ਨੇ ਹੂੰ ਹੂੰ ਉਹ ਆਪਣੇ ਗਲਤ ਤਰ੍ਹਾਂ ਦੇ ਖਾਣ-ਪੀਣ ਕਰਕੇ ਬਹੁਤ ਸਾਰੇ ਬਿਮਾਰੀਆਂ ਚੁੱਕੀਆਂ ਹੂੰ ਹੂੰ ਤੇ ਏ ਘਟੋ ਘਟਾਪੋ ਆਪਣੇ ਘਰ ਵਾਸਤੇ ਜਿਹੜਾ ਭੋਜਨ ਆਪ ਪੈਦਾ ਕਰਦੇ ਨਾ ਠੀਕ ਹੈ ਉਹੋ ਕੁਦਰਤੀ ਤਰੀਕੇ ਨਾਲ ਜ਼ਰੂਰ ਕਰਨਾ ਚਾਹੀਦਾ ਠੀਕ ਹੈ ਤੇ ਉਹਦੇ ਵਿੱਚ ਇਹ ਹੈ ਕਿ ਜਿਹੜੀ ਪਹਿਲਾ ਲੇਅਰ ਹੀ ਉਹ ਮਿੱਟੀ ਤੋਂ ਹੀ ਹੁੰਦੀ ਹੈ ਠੀਕ ਹੈ ਜੇ ਆਪਾਂ ਕੁਦਰਤੀ ਕੁਦਰਤੀ ਤਰੀਕੇ ਨਾਲ ਆਪਣਾ ਭੋਜਨ ਪੈਦਾ ਕਰਨਾ ਹੂੰ ਹੂੰ ਸਭ ਤੋਂ ਪਹਿਲਾਂ ਆਪਣੀ ਜਿਹੜੀ ਮਿੱਟੀ ਆ ਉਹ ਨੂੰ ਹੀ ਜਹਿਰ ਮੁਕਤ ਕਰਨਾ ਪੈਣਾ ਠੀਕ ਹੈ ਦੂਜੀ ਗੱਲ ਇਹ ਹੈ ਕਿ ਜਿਹੜੀ ਮਿੱਟੀ ਆ ਹੂੰ ਹ ਆਪਣੇ ਕੋਲ ਇੱਕ ਸਦੀਵੀ ਸੋਮਾ ਠੀਕ ਹੈ ਆਪਣੇ ਜੀਮੇਦਾਰ ਭਰਾਵਾਂ ਕੋਲ ਇੱਕੋ ਇੱਕ ਸੋਮਾ ਇਹ ਹੁਣ ਜਿਵੇਂ ਜਿਵੇਂ ਇਹਦਾ ਤੇ ਰਸਾਇਣਿਕ ਖਾਦਣ ਦੀ ਵਰਤੋਂ ਵਧੀ ਜਾਂਦੀ ਆ ਹੂੰ ਇਹਦੀ ਪੈਦਾਵਾਰ ਪੈਦਾ ਕਰਨ ਦੀ ਜਿਹੜੀ ਸ਼ਕਤੀ ਆ ਘਟੀ ਜਾਂਦੀ ਆ ਠੀਕ ਹੈ ਤੇ ਆਪਣੇ ਭਰਾਵਾਂ ਨੂੰ ਚਾਹੀਦਾ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਹੂੰ ਆਪਾਂ ਜਿਹੜੀ ਜ਼ਮੀਨਾਂ ਦੀ ਉਪਜਾਊ ਸ਼ਕਤੀ ਆ ਠੀਕ ਹੈ ਉਹਨਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ ਠੀਕ ਹੈ ਤੇ ਬਾਕੀ ਤੁਸੀਂ ਆਪਣੇ ਜਿਹੜੇ ਕਿਸਾਨ ਭਰਾ ਐ ਆਪਣੇ ਨਾਲ ਬਹੁਤ ਸਾਰੇ ਕਿਸਾਨ ਭਰਾ ਜੁੜੇ ਹੋਏ ਐ ਕਿ ਯੂਨੀਵਰਸਿਟੀ ਗਰੁੱਪ ਵੀ ਆ ਔਰ ਗਣਕ ਗਰੁੱਪ ਵਾਲੇ ਵੀ ਆ ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਉਹਨਾਂ ਨੂੰ ਵੀ ਆਪਣੀ سپورਟ ਕਰਨ ਉਹ ਹਾਂਜੀ ਅਸੀਂ ਇਹ ਚ ਸੁਨੇਹਾ ਦੇਣਾ ਚਾਹੁੰਦੇ ਕਿ ਸਾਡੇ ਕੋਲੇ ਬਹੁਤ ਮਾਤਰਾ ਦੇ ਚਿਹਰੇ ਤਿਆਰ ਆ ਹਾਂਜੀ ਹੁਣ ਜੇ ਕਿਸੇ ਵੀ ਇੰਨੇ ਸਾਡੇ ਤੋਂ ਵੀ ਖਰੀਦਣਾ ਹੋਵੇ ਹੂੰ ਤਾਂ ਤੁਸੀਂ ਆਪਣਾ ਨੰਬਰ ਵੀ ਬੋਲ ਦਿਓ ਬਾਈ ਜੀ 62801 ਹਾਂਜੀ 81488 ਠੀਕ ਹੈ ਤੇ ਇਸ ਨੰਬਰ ਤੇ ਫੋਨ ਕਰਕੇ ਕੋਈ ਵੀ ਵੀਰ ਸਾਡੇ ਤਰੇ ਮਂਗਵਾ ਸਕਦਾ ਜੇ 100 ਤੋਂ ਪਲੱਸ ਗੱਟਾ ਚਾਹੀਦਾ ਫੇਰ ਤਾਂ ਅਸੀਂ ਉੱਥੇ ਪਹੁੰਚ ਕਰ ਦਾਂਗੇ ਠੀਕ ਹੈ ਤੇ ਜੇ ਕੋਈ ਵੀਰ ਇੱਥੋਂ ਆ ਕੇ ਲੈ ਜਾਣਾ ਚਾਹੁੰਦਾ ਤਾਂ ਇੱਥੋਂ ਆ ਕੇ ਲੈ ਆ ਸਕਦਾ ਤੇ ਤੁਹਾਡਾ ਇਹ ਮੜਾ ਦੱਸ ਦਿਓ ਵੀ ਪਿੰਡ ਕਿੱਥੇ ਹੈਗਾ ਇਹ ਬਈ ਆਪਣਾ ਪਿੰਡ ਖੜਕ ਸਿੰਘਾਣ ਹਾਂਜੀ ਤੇ ਪੀਰਖੰਡੇ ਵਾਲੇ ਰਾਹ ਦੇ ਉੱਤੇ ਨਾ ਠੀਕ ਹੈ ਤੇ ਇੱਥੇ ਆਪਣਾ ਫਾਰਮ ਲੱਗਾ ਹੋਇਆ ਗੁੰਡਾ ਖਾ ਦਾ ਇੱਥੋਂ ਵੀ ਕੋਈ ਵੀਰ ਲੈ ਆ ਸਕਦਾ ਤੇ ਇਹ ਮਤਲਬ ਨੇੜੇ ਆਪਣਾ ਮੋੜ ਮੰਡੀ ਪੈਂਦਾ ਹਾਂਜੀ ਨੇੜੇ ਮੋੜ ਮੰਡੀ ਸ਼ਹਿਰ ਪੈਂਦਾ ਠੀਕ ਹੈ ਤੇ ਪਿੰਡਾਂ ਦਾ ਮਾਨਸਰੌਰ ਤੇ ਥੋੜੇ ਪਾਸੇ ਪੈਂਦਾ ਪਿੰਡ ਮਤਲਬ ਵੱਡੀ ਰੋਡ ਤੋਂ ਆਪਣਾ 4 ਕਿਲੋਮੀਟਰ ਪਿੱਛੇ ਹਾਂ ਤੋ ਉੱਥੇ ਅੱਗੇ ਲਿਆ ਸਕਦੇ ਹਾਂ ਜੀ ਠੀਕ ਹੈ ਭਾਈ ਧੰਨਵਾਦ ਠੀਕ ਹੈ ਜੀ ਧੰਨਵਾਦ